ਫਿਰੋਜ਼ਪੁਰ ਦੇ ਵਿੱਚ ਪੰਚਾਇਤੀ ਚੋਣਾਂ ਵੇਲੇ ਕਾਂਗਰਸ ਦੇ ਵਰਕਰਾਂ ਦੀ ਝੜਪ ਹੋ ਜਾਂਦੀ ਹੈ ਔਰ ਦੋਸ਼ ਲੱਗਦੇ ਨੇ ਕਿ ਜਿਹਦੇ ਨਾਲ ਝੜਪ ਹੋਈ ਹੈ ਉਹ ਆਮ ਆਦਮੀ ਪਾਰਟੀ ਦੇ ਵਰਕਰ ਨੇ। ਮੌਕਾ ਇਹ ਵਾਰਦਾਤ ਦੇ ਉੱਤੇ DSP ਫਤਿਹ ਸਿੰਘ ਬਰਾੜ ਮੌਜੂਦ ਸੀ ਔਰ ਉਹਨਾਂ ਨੇ ਕੁਝ ਨਹੀਂ ਕੀਤਾ। Kulbir Zira ਹਰਾਂ ਦਾ ਕਹਿਣਾ ਹੈ, ਸਾਡਾ ਕਹਿਣਾ ਨਹੀਂ ਹੈ, Kulbir Zira ਹਰਾਂ ਦਾ ਬਿਆਨ ਹੈ, ਕਿਉਂਕਿ Kulbir Zira ਵੀ ਇਸ ਪੂਰੀ ਘਟਨਾ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਜਿਸ ਤਰ੍ਹਾਂ ਇੱਕ ਹੁੰਦਾ ਪੰਚਾਇਤੀ ਚੋਣਾਂ ਔਰ ਇੱਕ ਹੁੰਦਾ ਜੰਗ ਦਾ ਮੈਦਾਨ, ਸੋ ਇਹਨੂੰ ਜੰਗ ਦਾ ਮੈਦਾਨ ਹੀ ਬਣਾ ਦਿੱਤਾ ਗਿਆ ਸੀ। ਔਰ ਕਹਿੰਦੇ ਹੋਇਆ ਕੀ ਸੀ, ਅਸੀਂ ਕਹਿੰਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਵਾਸਤੇ ਗਏ ਸੀ ਤੇ ਉੱਥੇ ਹੀ ਝੜਪ ਜਿਹੜੀ ਹੈ ਹੋ ਗਈ। ਸਾਬਕਾ ਵਿਧਾਇਕ ਨੇ ਕਾਂਗਰਸ ਦੇ Kulbir Zira ਔਰ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਵੀ ਨੇ, ਉਹ ਜ਼ਖਮੀ ਹੋ ਗਏ। ਵੱਡੀ ਕਾਰਵਾਈ ਪੁਲਿਸ ਨੇ ਇਹ 'ਚ ਕਰ ਦਿੱਤੀ ਹੈ। ਕਾਰਵਾਈ ਪੁਲਿਸ ਨੇ ਇਹ ਕੀਤੀ ਹੈ, ਪੁਲਿਸ ਨੇ 750 ਅਣਪਛਾਤੇ ਵਿਅਕਤੀਆਂ ਦੇ ਖਿਲਾਫ FIR ਦਰਜ ਕਰ ਲਈ ਹੈ। ਕਾਂਗਰਸ ਦਾ ਕਹਿਣਾ ਹੈ ਕਿ ਪੁਲਿਸ ਦੇ ਸਾਹਮਣੇ ਪੱਥਰਾਂ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਆਈ ਸੀ ਔਰ ਉਸ ਟਰੈਕਟਰ ਟਰਾਲੀ ਦੇ ਵਿੱਚੋਂ ਪੱਥਰਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਔਰ ਵੀਡੀਓ ਬਕਾਇਦਾ ਪੋਸਟ ਕੀਤੀ ਆਪਣੇ ਫੇਸਬੁੱਕ ਦੇ ਉੱਤੇ ਤੇ ਰਾਜਾ ਵੜਿੰਗ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਮੌਕੇ ਤੇ ਮੌਜੂਦ DSP ਫਤਿਹ ਸਿੰਘ ਬਰਾੜ ਨੂੰ ਕਹਿ ਦਿੱਤਾ ਕਿ ਮੈਂ ਤੇਰਾ ਨਾਮ ਮੈਨੂੰ ਪਤਾ ਲੱਗ ਗਿਆ, ਮੈਂ ਨੋਟ ਕਰ ਲਿਆ। ਤੂੰ ਜੋ ਅੱਜ ਸਾਡੇ ਬੰਦਿਆਂ ਦੇ ਨਾਲ ਕੀਤੀ ਹੈ, ਸਾਬਕਾ ਸਾਡਾ ਵਿਧਾਇਕ ਸੀ ਜੋ ਉਹਦੇ ਨਾਲ ਹੋਈ ਹੈ, ਤੇਰੀ ਦੇਖ ਰੇਖ ਦੇ ਵਿੱਚ ਹੋਈ ਹੈ, ਇਹ ਚੀਜ਼ ਦਾ ਬਦਲਾ ਲਵਾਂਗੇ, ਜੇ ਬਦਲਾ ਨਾ ਲਿਆ ਤਾਂ ਮੇਰਾ ਨਾਮ ਵੀ ਰਾਜਾ ਵੜਿੰਗ ਨਹੀਂ। ਕਹਿੰਦੇ ਤੁਸੀਂ ਜੋ ਸਰਕਾਰ ਨੂੰ ਖੁਸ਼ ਕਰਨ ਲਈ ਕਰਨਾ ਕਰ ਲਓ, ਪਰ ਇਹਨਾਂ ਚੀਜ਼ਾਂ ਦਾ ਅਸੀਂ ਜਦੋਂ ਸਮਾਂ ਆਵੇਗਾ ਤਾਂ ਹਿਸਾਬ ਤੁਹਾਡੇ ਤੋਂ ਜ਼ਰੂਰ ਲਵਾਂਗੇ ਔਰ ਜੋ ਤੁਸੀਂ ਕੀਤਾ ਇਦਾਂ ਹੀ ਤੁਹਾਡੇ ਨਾਲ ਕਰਾਂਗੇ। ਇਹ ਰਾਜਾ ਵੜਿੰਗ ਹੋਰਾਂ ਨੇ ਇੱਕ ਤਰ੍ਹਾਂ ਦੀ ਚੇਤਾਵਨੀ ਜ਼ਰੂਰ ਦੇ ਦਿੱਤੀ ਹੈ। ਫਿਰੋਜ਼ਪੁਰ ਦੇ ਵਿੱਚ ਕੱਲ ਜਿਹੜੀ ਘਟਨਾ ਵਾਪਰੀ, ਵੇਖੋ ਘਟਨਾ ਨੂੰ ਬੜਾ ਹੀ ਮੰਦਭਾਗਾ ਕਰਾਰ ਦਿੱਤਾ ਜਾ ਰਿਹਾ। ਤੁਸੀਂ ਸਾਰਿਆਂ ਨੇ ਉਹ ਖਬਰ ਜ਼ਰੂਰ ਵੇਖੀ ਹੋਵੇਗੀ ਕਿ ਫਿਰੋਜ਼ਪੁਰ ਦੇ ਵਿੱਚ ਪੰਚਾਇਤੀ ਚੋਣਾਂ ਵੇਲੇ ਕਾਂਗਰਸ ਦੇ ਵਰਕਰਾਂ ਦੀ ਝੜਪ ਹੋ ਜਾਂਦੀ ਹੈ ਔਰ ਦੋਸ਼ ਲੱਗਦੇ ਨੇ ਕਿ ਜਿਹਦੇ ਨਾਲ ਝੜਪ ਹੋਈ ਹੈ ਉਹ ਆਮ ਆਦਮੀ ਪਾਰਟੀ ਦੇ ਵਰਕਰ ਨੇ। ਹੁਣ ਇੱਥੇ ਇੱਕ ਇਹ ਵੀ ਫੈਕਟ ਕੱਢ ਕੇ ਲਿਆਂਦਾ ਜਾਂਦਾ ਹੈ ਕਿ ਮੌਕਾ ਇਹ ਵਾਰਦਾਤ ਦੇ ਉੱਤੇ DSP ਫਤਿਹ ਸਿੰਘ ਬਰਾੜ ਮੌਜੂਦ ਸੀ ਔਰ ਉਹਨਾਂ ਨੇ ਕੁਝ ਨਹੀਂ ਕੀਤਾ। Kulbir Zira ਹਰਾਂ ਦਾ ਕਹਿਣਾ ਹੈ, ਸਾਡਾ ਕਹਿਣਾ ਨਹੀਂ ਹੈ, Kulbir Zira ਹਰਾਂ ਦਾ ਬਿਆਨ ਹੈ, ਕਿਉਂਕਿ Kulbir Zira ਵੀ ਇਸ ਪੂਰੀ ਘਟਨਾ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਔਰ ਇੱਕ ਹੋਰ ਵੀ ਵੀਡੀਓ ਸਾਹਮਣੇ ਹੈ ਜਿਸ ਦੇ ਵਿੱਚ ਬਹੁਤ ਸਾਰੇ ਲੋਕ ਦਿਖਾਈ ਦੇ ਰਹੇ ਨੇ, Kulbir Zira ਉਹਨਾਂ ਦੀ ਅਗਵਾਈ ਕਰ ਰਹੇ ਨੇ, ਉਹਨਾਂ ਨੇ ਵੀ ਡੰਡੇ ਲਾਠੀਆਂ ਸੋਟੇ ਫੜੇ ਹੋਏ ਨੇ ਤੇ ਇੱਕ ਦੂਜੇ ਦੇ ਉੱਤੇ ਇੱਟਾਂ ਪੱਥਰ ਵਰਾਏ ਗਏ। ਮਤਲਬ ਉਹ ਜਿਸ ਤਰ੍ਹਾਂ ਇੱਕ ਹੁੰਦਾ ਪੰਚਾਇਤੀ ਚੋਣਾਂ ਔਰ ਇੱਕ ਹੁੰਦਾ ਜੰਗ ਦਾ ਮੈਦਾਨ, ਸੋ ਇਹਨੂੰ ਜੰਗ ਦਾ ਮੈਦਾਨ ਹੀ ਬਣਾ ਦਿੱਤਾ ਗਿਆ ਸੀ। ਔਰ ਕਹਿੰਦੇ ਹੋਇਆ ਕੀ ਸੀ, ਅਸੀਂ ਕਹਿੰਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਵਾਸਤੇ ਗਏ ਸੀ ਤੇ ਉੱਥੇ ਹੀ ਝੜਪ ਜਿਹੜੀ ਹੈ ਹੋ ਗਈ। ਸਾਬਕਾ ਵਿਧਾਇਕ ਨੇ ਕਾਂਗਰਸ ਦੇ Kulbir Zira ਔਰ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਵੀ ਨੇ, ਉਹ ਜ਼ਖਮੀ ਹੋ ਗਏ। ਤਸਵੀਰਾਂ ਵੀ ਜ਼ਰੂਰ ਸਾਹਮਣੇ ਆਈਆਂ ਤੇ ਹੁਣ ਵੱਡੀ ਕਾਰਵਾਈ ਪੁਲਿਸ ਨੇ ਇਹ 'ਚ ਕਰ ਦਿੱਤੀ ਹੈ। ਕਾਰਵਾਈ ਪੁਲਿਸ ਨੇ ਇਹ ਕੀਤੀ ਹੈ, ਪੁਲਿਸ ਨੇ 750 ਅਣਪਛਾਤੇ ਵਿਅਕਤੀਆਂ ਦੇ ਖਿਲਾਫ FIR ਦਰਜ ਕਰ ਲਈ ਹੈ ਔਰ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ CCTV footage ਖੰਗਾਲਾਂਗੇ, CCTV footage ਖੰਗਾਲ ਕੇ ਇਹਨਾਂ ਬੰਦਿਆਂ ਦੀ ਪਛਾਣ ਕਰਾਂਗੇ ਔਰ ਪਛਾਣ ਕਰਕੇ ਬਾਈ ਨੇਮ ਇਹਨਾਂ ਦੇ ਉੱਤੇ ਪਰਚੇ ਜਿਹੜੇ ਨੇ ਅਸੀਂ ਜ਼ਰੂਰ ਦਰਜ ਕਰਾਂਗੇ। ਹੁਣ ਪੁਲਿਸ ਨੇ ਤਾਂ ਕਹਿ ਦਿੱਤਾ ਪਰਚਾ ਦਰਜ ਕਰਾਂਗੇ, ਪਰ ਕਾਂਗਰਸ ਜ਼ਰੂਰ ਭੜਕੀ ਹੋਈ ਹੈ ਔਰ ਰਾਜਾ ਵੜਿੰਗ ਹਰਾਂ ਦੀ ਵੀਡੀਓ ਜ਼ਰੂਰ ਸਾਹਮਣੇ ਆਈ ਹੈ। ਇੱਕ ਵੀਡੀਓ ਹੋਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਹਵਾਈ ਫਾਇਰ ਕਰਦੇ ਹੋਏ ਵਿਖਾਈ ਦੇ ਰਹੇ ਨੇ ਕਿ ਇੱਕ ਪਾਸੇ ਤਾਂ ਇਹ ਵਰਕਰ ਨੇ, ਦੂਜੇ ਪਾਸੇ ਪੁਲਿਸ ਹੈ ਔਰ ਪੁਲਿਸ ਨੇ ਹਵਾਈ ਫਾਇਰ ਕੀਤੇ ਨੇ। ਇਹ ਪੂਰੀ ਵੀਡੀਓ ਜ਼ਰੂਰ ਹੈ ਜਿਸ ਦੇ ਵਿੱਚ ਪੁਲਿਸ ਹਵਾਈ ਫਾਇਰ ਕਰਦੀ ਵਿਖਾਈ ਦੇ ਰਹੀ ਹੈ ਔਰ ਤਾਂ ਕਰਕੇ ਜ਼ਿਆਦਾ ਸਵਾਲ ਉੱਠੇ ਨੇ। ਹੁਣ Kulbir Zira ਜਿਹੜੇ ਨੇ ਉਹ ਗੰਭੀਰ ਰੂਪ 'ਚ ਜ਼ਖਮੀ ਹੋਏ, ਉਹਨਾਂ ਦੇ ਚਿਹਰੇ ਦੇ ਉੱਤੇ ਸੱਟ ਲੱਗੀ ਔਰ ਤਸਵੀਰਾਂ ਵੀ ਤੁਸੀਂ ਜ਼ਰੂਰ ਵੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ, ਤਾਂ ਇਸ ਕਰਕੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਇਹ ਘਟਨਾ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ, ਫੋਟੋਆਂ ਵੀ ਸਾਹਮਣੇ ਆਈਆਂ ਨੇ। ਜਿਹੜੀਆਂ ਉੱਥੇ ਦੁਕਾਨਾਂ ਬਣੀਆਂ ਵਾ, ਦੁਕਾਨਾਂ ਦੇ ਉੱਤੇ CCTV ਕੈਮਰੇ ਲੱਗਿਆ, ਕਹਿੰਦੇ ਅਸੀਂ CCTV ਕੈਮਰੇ ਵੀ ਜ਼ਰੂਰ ਖੰਗਾਲ ਕੇ ਵੇਖਾਂਗੇ। ਔਰ ਇਹ ਘਟਨਾ ਤੋਂ ਬਾਅਦ ਫਿਰੋਜ਼ਪੁਰ ਹੈੱਡਕੁਆਟਰ ਤੋਂ ਹੋਰ ਫੋਰਸ ਜਿਹੜੀ ਆ ਉਹ ਮੰਗੀ ਗਈ ਹੈ ਕਿ ਭਾਈ ਸਥਿਤੀ ਕੱਲ ਉੱਥੇ ਇਹੋ ਜਿਹੀ ਬਣ ਚੁੱਕੀ ਸੀ ਕਿ ਉਹ ਕਾਬੂ ਤੋਂ ਬਾਹਰ ਦੱਸੀ ਜਾ ਰਹੀ ਸੀ ਉਹ ਸਥਿਤੀ। ਸੋ ਪੁਲਿਸ ਦੇ ਸਾਹਮਣੇ ਫਾਇਰਿੰਗ ਹੋਈ। ਕਹਿੰਦੇ ਕਾਂਗਰਸ ਦਾ ਕਹਿਣਾ ਹੈ ਕਿ ਪੁਲਿਸ ਦੇ ਸਾਹਮਣੇ ਪੱਥਰਾਂ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਆਈ ਸੀ ਔਰ ਉਸ ਟਰੈਕਟਰ ਟਰਾਲੀ ਦੇ ਵਿੱਚੋਂ ਪੱਥਰਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਔਰ ਪੁਲਿਸ ਨੇ ਕੁਝ ਨਹੀਂ ਕੀਤਾ। ਫਿਰ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਨਰੇਸ਼ ਕਟਾਰੀਆ, ਉਹਨਾਂ ਦੇ ਵਿਚਾਲੇ ਤੇ ਜਿਹੜੇ Kulbir Zira ਹਰਾਂ ਦੇ ਸਮਰਥਕ ਨੇ ਉਹਨਾਂ ਵਿਚਾਲੇ ਝਗੜਾ ਕਹਿੰਦੇ ਹੋ ਗਿਆ ਸੀ ਕਿਸੇ ਗੱਲ ਨੂੰ ਲੈ ਕੇ। ਪਹਿਲਾਂ ਬਹਿਸਬਾਜ਼ੀ ਹੋਈ, ਫਿਰ ਝਗੜਾ ਹੋਇਆ, ਫਿਰ ਪੱਥਰਬਾਜ਼ੀਆਂ ਕੀਤੀਆਂ। ਮਤਲਬ ਜਿਸ ਹਿਸਾਬ ਦੇ ਨਾਲ ਤੁਸੀਂ ਵੀਡੀਓ ਵੇਖੋ ਨਾ ਵੀ ਡੰਡੇ ਉਹਨਾਂ ਵੀ ਫੜੇ ਹੋਏ ਆ ਤੇ ਪੱਥਰ ਇਹ ਵੀ ਵਰਾ ਰਿਹਾ, ਸੋ ਉਹ ਐ ਨਹੀਂ ਲੱਗਦਾ ਕਿ ਮੌਕੇ ਤੇ ਹੀ ਉਹ ਸਿਚੁਏਸ਼ਨ ਖਰਾਬ ਹੋਈ ਆ। ਉਹ ਵੇਖ ਕੇ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਪਹਿਲਾਂ ਹੀ ਪਤਾ ਸੀ ਕਿ ਉੱਥੇ ਕੁਝ ਨਾ ਕੁਝ ਹੋਵੇਗਾ। ਕਹਿੰਦੇ ਕਿ ਨਾਮਜ਼ਦਗੀ ਪੱਤਰ ਆਮ ਆਦਮੀ ਪਾਰਟੀ ਵਾਲੇ ਭਰਨ ਨਹੀਂ ਦੇ ਰਹੇ, ਜਿਸ ਕਰਕੇ ਇਹ ਤਕਰਾਰ ਹੋ ਗਈ। ਦੋਸ਼ ਕਾਂਗਰਸ ਦੇ ਵੱਲੋਂ ਇਹੀ ਲਗਾਏ ਜਾ ਰਹੇ ਨੇ ਕਿ ਦੂਜੀਆਂ ਪਾਰਟੀਆਂ ਨੇ, ਭਾਵੇਂ ਦੀ ਉਹ ਕਾਂਗਰਸ ਆ ਭਾਵੇਂ ਉਹ ਅਕਾਲੀ ਦਲ ਆ, ਇਹਨਾਂ ਦੇ ਜਿਹੜੇ ਉਮੀਦਵਾਰ ਆਉਂਦੇ ਨੇ। ਵੇਖੋ, ਵੈਸੇ ਤਾਂ ਪੰਚਾਇਤੀ ਚੋਣਾਂ ਦੇ ਵਿੱਚ ਕਿਸੇ ਪਾਰਟੀ ਦਾ ਉਮੀਦਵਾਰ ਨਹੀਂ ਹੁੰਦਾ ਪਿੰਡ ਦੇ ਵਿੱਚੋਂ, ਪਰ ਇਹ ਜ਼ਰੂਰ ਹੁੰਦਾ ਹੈ ਕਿ ਹਾਂ ਜਿਹੜੇ ਉਮੀਦਵਾਰ ਨੇ ਕਿਸੇ ਨਾ ਕਿਸੇ ਸਿਆਸੀ ਪਾਰਟੀ ਨੂੰ ਜ਼ਰੂਰ ਬਿਲੋਂਗ ਕਰਦੇ ਹੁੰਦੇ ਆ। ਸੋ ਕਹਿੰਦੇ ਕਿ ਇਹ ਦੂਜੀਆਂ ਪਾਰਟੀਆਂ ਦੇ ਜੇ ਬੰਦੇ ਚੋਣਾਂ ਦੇ ਵਿੱਚ ਖੜੇ ਹੋ ਰਹੇ ਨੇ, ਸਰਪੰਚੀ ਦੀਆਂ ਦੇ ਵਿੱਚ ਸਰਪੰਚ ਵਾਸਤੇ ਉਮੀਦਵਾਰੀ ਦੇ ਰਹੇ ਨੇ, ਤਾਂ ਉਹਨਾਂ ਦੇ ਨਾਮਜ਼ਦਗੀ ਪੱਤਰ ਨਹੀਂ ਦਾਖਲ ਹੋਣ ਦੇ ਰਹੇ, ਇਹ ਫੜ ਕੇ ਕਾਗਜ਼ ਉਹਨਾਂ ਦੇ ਪਾੜ ਦਿੰਦੇ ਆ, ਜਿਸ ਕਰਕੇ ਸਿਚੁਏਸ਼ਨ ਉੱਥੇ ਵਿਗੜੀ। ਹੁਣ ਕਹਿੰਦੇ ਕਿ ਭਾਰੀ ਫੋਰਸ ਤੈਨਾਤ ਹੋਈ ਉੱਥੇ, ਸੀਨੀਅਰ ਪੁਲਿਸ ਅਧਿਕਾਰੀ ਪਹੁੰਚੇ ਤੇ 30 ਤੋਂ ਵੱਧ ਲੋਕ ਕਹਿੰਦੇ ਜ਼ਖਮੀ ਹੋਏ, ਵਿੱਚ ਕਾਂਗਰਸ ਦੇ ਸਾਬਕਾ MLA Kulbir Zira ਵੀ ਮੌਜੂਦ ਸਨ। ਸੋ ਕਹਿੰਦੇ ਕਿ ਇਹ ਸ਼ਰੇਆਮ ਗੁੰਡਾਗਰਦੀ ਹੀ ਕਹਿੰਦੇ ਹੋਈ ਸੀਗੀ ਜਿਹੜੀ ਹੋਈ। ਰਾਜਾ ਵੜਿੰਗ ਹੋਰਾਂ ਦੀ ਤੁਹਾਨੂੰ ਦੱਸਦੇ ਹਾਂ, ਰਾਜਾ ਵੜਿੰਗ ਹੋਰਾਂ ਨੇ ਇਸ ਘਟਨਾ ਤੋਂ ਬਾਅਦ ਇੱਕ ਵੀਡੀਓ ਬਕਾਇਦਾ ਪੋਸਟ ਕੀਤੀ ਆਪਣੇ ਫੇਸਬੁੱਕ ਦੇ ਉੱਤੇ ਤੇ ਰਾਜਾ ਵੜਿੰਗ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਮੌਕੇ ਤੇ ਮੌਜੂਦ DSP ਫਤਿਹ ਸਿੰਘ ਬਰਾੜ ਨੂੰ ਕਹਿ ਦਿੱਤਾ ਕਿ ਮੈਂ ਤੇਰਾ ਨਾਮ ਮੈਨੂੰ ਪਤਾ ਲੱਗ ਗਿਆ, ਮੈਂ ਨੋਟ ਕਰ ਲਿਆ, ਤੂੰ ਜੋ ਅੱਜ ਸਾਡੇ ਬੰਦਿਆਂ ਦੇ ਨਾਲ ਕੀਤੀ ਹੈ, ਸਾਬਕਾ ਸਾਡਾ ਵਿਧਾਇਕ ਸੀ ਜੋ ਉਹਦੇ ਨਾਲ ਹੋਈ ਹੈ, ਤੇਰੀ ਦੇਖ ਰੇਖ ਦੇ ਵਿੱਚ ਹੋਈ ਹੈ, ਇਹ ਚੀਜ਼ ਦਾ ਬਦਲਾ ਲਵਾਂਗੇ, ਜੇ ਬਦਲਾ ਨਾ ਲਿਆ ਤਾਂ ਮੇਰਾ ਨਾਮ ਵੀ ਰਾਜਾ ਵੜਿੰਗ ਨਹੀਂ। ਨਾਲ ਹੀ ਰਾਜਾ ਵੜਿੰਗ ਨੇ ਇਹ ਵੀ ਕਿਹਾ ਕਿ ਜਿਹੜੀ IPS ਬੀਬੀ ਆ ਉੱਥੇ, ਯਾਨੀ ਕਿ SSP ਦੀ ਗੱਲ ਹੋ ਰਹੀ ਸੀਗੀ ਉੱਥੇ ਜਿਹੜੇ ਮੌਕੇ ਤੇ SSP ਤਾਇਨਾਤ ਸੀ, ਉਹਨਾਂ ਨੇ ਕਿਹਾ ਕਿ ਇਹਦੇ ਖਿਲਾਫ ਵੀ ਅਸੀਂ ਕਰਾਂਗੇ ਕਾਰਵਾਈ। ਕਹਿੰਦੇ ਤੁਸੀਂ ਜੋ ਸਰਕਾਰ ਨੂੰ ਖੁਸ਼ ਕਰਨ ਲਈ ਕਰਨਾ ਕਰ ਲਓ, ਪਰ ਇਹਨਾਂ ਚੀਜ਼ਾਂ ਦਾ ਅਸੀਂ ਜਦੋਂ ਸਮਾਂ ਆਵੇਗਾ ਤਾਂ ਹਿਸਾਬ ਤੁਹਾਡੇ ਤੋਂ ਜ਼ਰੂਰ ਲਵਾਂਗੇ ਔਰ ਜੋ ਤੁਸੀਂ ਕੀਤਾ ਇਦਾਂ ਹੀ ਤੁਹਾਡੇ ਨਾਲ ਕਰਾਂਗੇ। ਇਹ ਰਾਜਾ ਵੜਿੰਗ ਹੋਰਾਂ ਨੇ ਇੱਕ ਤਰ੍ਹਾਂ ਦੀ ਚੇਤਾਵਨੀ ਜ਼ਰੂਰ ਦੇ ਦਿੱਤੀ ਹੈ, ਕਿਉਂਕਿ ਉਹ ਕਹਿੰਦੇ ਕਿ ਮੈਂ ਜਾਊਂਗਾ ਵੀ ਫਿਰੋਜ਼ਪੁਰ ਜ਼ਰੂਰ। ਮੈਂ ਅੱਜ ਕਹਿੰਦੇ ਹਰਿਆਣਾ ਜਾ ਰਿਹਾ, ਜਲਾਨਾ ਜਾ ਰਹੇ ਸੀਗੇ ਉਹ, ਜਿੱਥੇ ਵਿਨੇਸ਼ ਫੋਗਾਟ ਹੋਰਾਂ ਨੇ ਚੋਣਾਂ ਲੜਨੀਆਂ ਨੇ। ਸੋ ਇਸ ਕਰਕੇ ਕਹਿੰਦੇ ਕਿ ਜ਼ਰੂਰ ਹਿਸਾਬ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।